ਪਿਛਲੇ ਕੁਝ ਸਮੇਂ ਤੋਂ ਆਪ ਵਿਚਾਰ ਸਰਵਨ ਕਰ ਰਹੇ ਹੋ। ਸਤਸੰਗਤ ਦੇ ਵਿੱਚੋਂ ਸਾਨੂੰ ਪ੍ਰਾਪਤ ਕੀ ਹੁੰਦਾ ਹੈ? ਕਿਉਂ ਸਾਨੂੰ ਬਾਰ-ਬਾਰ ਕਿਹਾ ਜਾਂਦਾ ਹੈ ਸਤਸੰਗਤ ਵਿੱਚ ਆਓ, ਗੁਰਦੁਆਰੇ ਆਓ? ਇੱਥੋਂ ਪ੍ਰਾਪਤੀ ਕੀ ਹੋਣੀ ਹੈ? ਕੀ ਮਿਲਣਾ ਹੈ ਸਾਨੂੰ? ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀਆਂ ਦੋ ਪੰਕਤੀਆਂ ਨੇ। ਮਹਾਰਾਜ ਕਹਿੰਦੇ ਨੇ, ਹਰ ਰਸ ਕੀ ਕੀਮਤ ਕਹੀ ਨਾ ਜਾਏ। ਹਰੀ ਪਰਮਾਤਮਾ ਦੇ ਨਾਮ ਦੇ ਰਸ ਦੀ ਕੀਮਤ ਨੂੰ ਕੋਈ ਬੰਦਾ ਆਪਣੀ ਜ਼ੁਬਾਨ ਨਾਲ ਕਹਿ ਨਹੀਂ ਸਕਦਾ। ਦੇਣਾ ਤੇ ਬੜੀ ਦੂਰ ਦੀ ਗੱਲ ਹੈ, ਅਸੀਂ ਉਸ ਕੀਮਤ ਨੂੰ ਕਹਿ ਵੀ ਨਹੀਂ ਸਕਦੇ ਹਾਂ, ਉਹ ਇਤਨਾ ਕੀਮਤੀ ਹੈ। ਮਹਾਰਾਜ ਕਹਿੰਦੇ ਨੇ, ਕੀਮਤ ਪਾਏ ਨਾ ਕਹਿਆ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਜੋ ਉਸ ਦੀ ਕੀਮਤ ਨੂੰ ਲੱਭਣ ਦੀ ਕੋਸ਼ਿਸ਼ ਕਰੇ, ਮਹਾਰਾਜ ਕਹਿੰਦੇ ਨੇ ਉਹ ਆਪ ਖਤਮ ਹੋ ਜਾਏਗਾ, ਪਰ ਕਹਿ ਨਹੀਂ ਸਕੇਗਾ। ਉਹ ਇਤਨਾ ਕੀਮਤੀ ਹੈ। ਜਿਸ ਦੀ ਕੀਮਤ ਨੂੰ ਕਿਹਾ ਨਹੀਂ ਜਾ ਸਕਦਾ, ਉਹਨੂੰ ਅਸੀਂ ਪ੍ਰਾਪਤੀ ਕਿਵੇਂ ਕਰਾਂਗੇ? ਦੇਖੋ, ਜਿਤਨੀ ਕੀਮਤੀ ਵਸਤੂ ਹੋਵੇ ਨਾ, ਉਤਨੀ ਉੱਚੀ ਦੁਕਾਨ ਤੇ ਸਾਨੂੰ ਜਾਣਾ ਪੈਂਦਾ, ਉਤਨੀ ਉੱਚੀ। ਅਗਰ ਸੋਨਾ ਖਰੀਦਣਾ ਹੈ ਤਾਂ ਸੁਨਿਆਰੇ ਕੋਲ ਜਾਣਾ ਪੈਣਾ ਹੈ, ਸਬਜ਼ੀ ਬਾਜ਼ਾਰ ਵਿੱਚ ਸੋਨਾ ਸਾਨੂੰ ਨਹੀਂ ਮਿਲ ਸਕਦਾ। ਅਗਰ ਕਿਸੇ ਨੇ ਲੋਹਾ ਖਰੀਦਣਾ ਹੈ ਤਾਂ ਫਿਰ ਲੋਹੇ ਦੀ ਦੁਕਾਨ ਤੇ ਜਾਣਾ ਪੈਣਾ, ਉਹ ਸਾਨੂੰ ਸੁਨਿਆਰੇ ਕੋਲ ਨਹੀਂ ਮਿਲ ਸਕਦਾ। ਅਗਰ ਹੀਰਾ ਖਰੀਦਣਾ ਹੈ ਤਾਂ ਜੁੱਤੀਆਂ ਦੀ ਦੁਕਾਨ ਤੇ ਤਾਂ ਮਿਲੇਗਾ ਨਹੀਂ, ਉਹ ਕਿਸੇ ਜੌਹਰੀ ਕੋਲ ਜਾਣਾ ਪਏਗਾ। ਧਰਮ ਦੇ ਮਾਰਗ ਤੇ ਇੱਕ ਮੂਰਖਤਾ ਬੜੀ ਵੱਡੀ ਚੱਲਦੀ ਹੈ। ਜੋ ਅਸੀਂ ਪ੍ਰਾਪਤ ਕਰਨਾ ਹੈ ਉਸ ਦੁਕਾਨ ਤੋਂ ਮੰਗਦੇ ਪਏ ਹਾਂ ਜਿੱਥੇ ਹੈ ਨਹੀਂ ਹੈ, ਜਿੱਥੇ ਨਹੀਂ ਹੈ। ਉਸ ਬੰਦੇ ਨੂੰ ਮੂਰਖ ਕਿਹਾ ਜਾਂਦਾ ਹੈ ਜਿਹੜਾ ਸਹੀ ਦੁਕਾਨ, ਸਹੀ ਮਾਰਕੀਟ ਵਿੱਚ ਨਹੀਂ ਜਾਂਦਾ। ਆਮ ਬੰਦੇ ਨੂੰ ਤੁਸੀਂ ਦੇਖੋ, ਇਹਨੂੰ ਸਭ ਪਤਾ ਹੈ ਕਿਹੜੀ ਦੁਕਾਨ ਤੋਂ ਕਿਹੜੀ ਚੀਜ਼ ਮਿਲਦੀ ਹੈ, ਅਸਲੀ ਕਿੱਥੇ ਮਿਲੇਗੀ, ਨਕਲੀ ਕਿੱਥੇ ਮਿਲੇਗੀ, ਕਿਤਨੇ ਦੀ ਮਿਲੇਗੀ, ਬੰਦਾ ਉਸ ਦੁਕਾਨ ਤੇ ਪਹੁੰਚ ਜਾਂਦਾ ਹੈ।
ਜੇ ਕੋਈ ਬੰਦਾ ਕਿਸੇ ਸੁਨਿਆਰੇ ਦੀ ਦੁਕਾਨ ਤੇ ਜਾ ਕੇ ਉਹਨੂੰ ਆਖੇ ਵੀ ਮੈਨੂੰ ਲੋਹਾ ਚਾਹੀਦਾ ਹੈ, ਤਾਂ ਬੰਦਾ ਕੀ ਆਖੇਗਾ? ਇਹ ਮੂਰਖ ਬੰਦਾ ਹੈ, ਸੁਨਿਆਰੇ ਦੀ ਦੁਕਾਨ ਤੇ ਲੋਹਾ ਮੰਗਦਾ ਪਿਆ। ਤੇ ਕੋਈ ਲੋਹੇ ਦੀ ਦੁਕਾਨ ਤੇ ਜਾ ਕੇ ਆਖੇ ਵੀ ਮੈਨੂੰ 1 ਤੋਲਾ, 2 ਤੋਲੇ ਸੋਨਾ ਚਾਹੀਦਾ ਹੈ, ਅਸੀਂ ਕੀ ਕਹਾਂਗੇ? ਮੂਰਖ ਬੰਦਾ ਹੈ, ਲੋਹੇ ਦੀ ਦੁਕਾਨ ਤੇ ਸੋਨਾ ਮੰਗਦਾ ਪਿਆ। ਮਨੁੱਖ ਨੇ ਰੱਬ ਦੀ ਪ੍ਰਾਪਤੀ ਕਰਨੀ ਹੈ ਤੇ ਉੱਥੋਂ ਮੰਗਦਾ ਪਿਆ ਜਿੱਥੇ ਹੈ ਨਹੀਂ ਹੈ। ਮੈਂ ਦੇਖਦਾ ਲੋਕੀ ਭਟਕਦੇ ਫਿਰਦੇ ਨੇ, ਕੋਈ ਇਸ ਬਾਬੇ ਕੋਲ, ਕੋਈ ਉਸ ਬਾਬੇ ਕੋਲ, ਕੋਈ ਇਸ ਡੇਰੇ, ਕੋਈ ਉਸ ਡੇਰੇ, ਕੋਈ ਇਸ ਪਖੰਡੀ ਕੋਲ, ਕੋਈ ਉਸ ਪਖੰਡੀ ਕੋਲ। ਜਿੱਥੇ ਸਾਨੂੰ ਪ੍ਰਾਪਤੀ ਹੋਣੀ ਹੈ ਉੱਥੋਂ ਅਸੀਂ ਮੰਗਦੇ ਹੀ ਨਹੀਂ ਪਏ, ਤੇ ਫਿਰ ਕੀ ਕਹਾਂਗੇ? ਮੂਰਖ ਹੈ ਬੰਦਾ, ਜਿੱਥੇ ਹੈ ਹੀ ਨਹੀਂ ਉੱਥੋਂ ਮੰਗਦਾ ਪਿਆ। ਜਿਤਨੀ ਉੱਚੀ ਵਸਤੂ ਹੋਵੇ ਉਤਨੀ ਉੱਚੀ ਦੁਕਾਨ ਤੇ ਸਾਨੂੰ ਜਾਣਾ ਪੈਂਦਾ ਹੈ। ਪ੍ਰਭੂ ਦਾ ਨਾਮ ਜਿਸ ਦੀ ਕੀਮਤ ਅਸੀਂ ਜ਼ਬਾਨ ਨਾਲ ਕਹਿ ਨਹੀਂ ਸਕਦੇ, ਹਰ ਰਸ ਕੀ ਕੀਮਤ ਕਹੀ ਨਾ ਜਾਏ। ਤੇ ਜੇ ਅਸੀਂ ਪ੍ਰਾਪਤੀ ਕਰਨੀ ਹੋਵੇ ਤਾਂ ਫਿਰ ਕਿੱਥੋਂ ਕਰਾਂਗੇ? ਤਾਂ ਮਹਾਰਾਜ ਨੇ ਸਾਨੂੰ ਦੁਕਾਨ ਦਾ ਐਡਰੈਸ ਦਿੱਤਾ ਵੇ, ਪਤਾ ਦਿੱਤਾ ਹੈ। ਮੈਂ ਇਸ ਵਾਸਤੇ ਬਾਰ-ਬਾਰ ਕਹਿਣਾ ਵੀ ਗੁਰਬਾਣੀ ਨੂੰ ਸਿਰਫ ਪੜ੍ਹਨਾ ਨਹੀਂ ਹੈ, ਗੁਰਬਾਣੀ ਦੀ ਵਿਚਾਰ ਵੀ ਕਰਨੀ ਹੈ ਵੀ ਅਸੀਂ ਕੀ ਪੜ੍ਹਦੇ ਪਏ ਹਾਂ, ਮਹਾਰਾਜ ਸਾਨੂੰ ਕੀ ਸਮਝਾਉਂਦੇ ਪਏ ਨੇ। ਜੇ ਕੋਈ ਬੰਦਾ ਗੁਰਬਾਣੀ ਦੀ ਇੱਕ ਪੰਕਤੀ ਅਗਰ ਆਪਣੇ ਹਿਰਦੇ ਦੇ ਵਿੱਚ ਵਸਾ ਲੈਂਦਾ ਤੇ ਮਹਾਰਾਜ ਨੇ ਮੋਹਰ ਲਾ ਦਿੱਤੀ ਹੈ। ਸਤਿਗੁਰੂ ਕਹਿੰਦੇ ਨੇ, ਮਨ ਮੰਦਰ ਤਨ ਵੇਸ ਕਲੰਦਰ, ਘਟ ਹੀ ਤੀਰਥ ਨਾਵਾਂ, ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਾ ਆਵਾਂ। ਇਹ ਤੇ ਜਨਮ ਮਰਨ ਤੋਂ ਸਾਨੂੰ ਮੁਕਤ ਕਰ ਦਿੰਦੀ ਹੈ ਇੱਕ ਪੰਕਤੀ, ਇੱਕ ਸ਼ਬਦ। ਅਸੀਂ ਤੇ ਹਜ਼ਾਰਾਂ ਸ਼ਬਦ ਪੜ੍ਹ ਬੈਠੇ ਹਾਂ, ਮਿਲਿਆ ਕੁਝ ਵੀ ਨਹੀਂ। ਕਾਰਨ ਕੀ? ਇਹ ਸਿਰਫ ਪੜ੍ਹਿਆ, ਵਿਚਾਰਿਆ ਨਹੀਂ। ਵਿਚਾਰਿਆ ਨਹੀਂ, ਹਿਰਦੇ 'ਚ ਨਹੀਂ ਵਸਾਇਆ। ਹਿਰਦੇ 'ਚ ਨਹੀਂ ਵਸਾਇਆ, ਉਸ ਪੰਕਤੀ ਦੇ ਅਨੁਸਾਰ ਆਪਣਾ ਜੀਵਨ ਨਹੀਂ ਬਣਾਇਆ, ਤਾਂ ਪ੍ਰਾਪਤੀ ਕੁਝ ਵੀ ਨਹੀਂ ਹੈ। ਹਰੀ ਪਰਮਾਤਮਾ ਦੇ ਨਾਮ ਦੇ ਰਸ ਦੀ ਕੋਈ ਕੀਮਤ ਨਹੀਂ ਹੈ। ਪ੍ਰਾਪਤ ਕਿੱਥੋਂ ਹੁੰਦਾ ਹੈ? ਮਹਾਰਾਜ ਕਹਿੰਦੇ ਨੇ, ਹਰ ਰਸ ਸਾਧੂ ਹਾਟ ਸਮਾਏ। ਹਾਟ ਦਾ ਮਤਲਬ ਹੁੰਦਾ ਦੁਕਾਨ, ਸਾਧੂ ਦਾ ਮਤਲਬ ਹੈ ਸਾਧਨਾ ਕਰਨ ਵਾਲਾ। ਉਹ ਸਾਧੂ ਨਹੀਂ ਜਿਹੜੇ ਅੱਜ ਕੱਲ੍ਹ ਘੁੰਮਦੇ ਫਿਰਦੇ ਨੇ।
ਸਾਧੂ ਦੀ mahima ਗੁਰੂ ਅਰਜਨ ਦੇਵ ਪਾਤਸ਼ਾਹ ਨੇ ਬਿਆਨ ਕੀਤੀ ਹੈ। ਮਹਾਰਾਜ ਕਹਿੰਦੇ ਨੇ ਸਾਧੂ ਤੇ ਉਹ ਹੁੰਦਾ ਜਿਹੜਾ ਜਗਤ ਨੂੰ ਕੁਝ ਦੇਣ ਵਾਸਤੇ ਆਉਂਦਾ ਹੋਵੇ। ਜਨਮ ਮਰਨ ਦੋਹੂ ਮੈਂ ਨਾਹੀ ਜਨ ਪਰਉਪਕਾਰੀ ਆਏ। ਉਹ ਤੇ ਪਰਉਪਕਾਰ ਕਰਨ ਵਾਸਤੇ, ਕੁਝ ਦੇਣ ਵਾਸਤੇ ਦੁਨੀਆ ਨੂੰ ਆਉਂਦੇ। ਤੇ ਅੱਜ ਕੱਲ੍ਹ ਕਰੀਬਨ ਕਰੀਬਨ ਜਿਤਨੇ ਵੀ ਘੁੰਮਦੇ ਪਏ ਨਾ, ਚਲੋ ਮੈਂ 1% ਨੂੰ ਛੱਡ ਦੇਣਾ, ਬਾਕੀ ਜਿਤਨੇ ਘੁੰਮਦੇ ਪਏ ਨੇ ਸਭ ਦੁਨੀਆ ਨੂੰ ਲੁੱਟਣ ਵਾਲੇ ਹੀ ਨੇ। ਉਹ ਲੁੱਟਣ ਵਾਲੇ ਨੇ, ਉਹਨਾਂ ਨੇ ਦੇਣਾ ਕੱਖ ਵੀ ਨਹੀਂ ਹੈ, ਬਲਕਿ ਜੋ ਕੁਝ ਤੁਹਾਡੇ ਕੋਲ ਹੈ ਉਹ ਵੀ ਖੋਹ ਕੇ ਲੈ ਜਾਣਾ ਹੈ। ਮਹਾਰਾਜ ਕਹਿੰਦੇ ਨੇ ਉਸ ਸਾਧੂ ਦੀ ਦੁਕਾਨ ਤੇ, ਸਾਧ ਸੰਗਤ, ਸਾਧਨਾ ਕਰਨ ਵਾਲੇ ਦੀ ਸੰਗਤ ਦੇ ਵਿੱਚੋਂ ਪਰਮੇਸ਼ਰ ਦਾ ਉਹ ਨਾਮ ਪ੍ਰਾਪਤ ਹੁੰਦਾ ਹੈ ਜਿਸ ਦੀ ਕੀਮਤ ਅਸੀਂ ਜ਼ੁਬਾਨ ਤੋਂ ਕਹਿ ਨਹੀਂ ਸਕਦੇ ਹਾਂ। ਫਿਰ ਮਹਾਰਾਜ ਨੇ ਇੱਕ ਪੰਕਤੀ ਇਸ ਦੇ ਨਾਲ ਹੋਰ ਲਿਖੀ ਹੈ, ਕਿਉਂਕਿ ਸਤਿਗੁਰ ਚਾਹੁੰਦੇ ਨੇ ਵੀ ਮੇਰਾ ਸਿੱਖ ਕਿਧਰੇ ਭੁਲੇਖੇ ਵਿੱਚ ਨਾ ਰਹਿ ਜਾਵੇ। ਸਤਿਗੁਰ ਕਹਿੰਦੇ ਨੇ ਲੱਖ ਕਰੋੜੀ ਮਿਲੇ ਨਾ ਕਿਹ। ਕਿਹ ਦੇ ਅਰਥ ਨੇ ਵੀ ਕਿਸੇ ਨੂੰ ਨਹੀਂ ਮਿਲਦਾ। ਕਿਵੇਂ ਨਹੀਂ ਮਿਲਦਾ? ਲੱਖ ਕਰੋੜੀ ਮਿਲੇ ਨਾ ਕਿਹ, ਲੱਖਾਂ ਕਰੋੜਾਂ ਰੁਪਈਆ ਖਰਚ ਕਰਕੇ ਵੀ ਪਰਮਾਤਮਾ ਦੀ ਪ੍ਰਾਪਤੀ ਨਹੀਂ ਕੀਤੀ ਜਾ ਸਕਦੀ ਹੈ। ਇਹ ਸਿੱਧੇ ਅਰਥ ਨੇ ਇਸ ਦੇ। ਪੈਸਾ ਖਰਚ ਕਰਕੇ ਅਗਰ ਪਰਮਾਤਮਾ ਸਾਨੂੰ ਮਿਲ ਜਾਂਦਾ ਤੇ ਫਿਰ ਅੰਮ੍ਰਿਤ ਵੇਲੇ ਉੱਠਣ ਦੀ ਕੋਈ ਲੋੜ ਹੀ ਨਹੀਂ ਸੀ, ਨਾਮ ਜਪਣ ਦੀ ਕੋਈ ਲੋੜ ਹੀ ਨਹੀਂ ਹੈ, ਸਿਮਰਨ ਕਰਨ ਦੀ, ਸੇਵਾ ਕਰਨ ਦੀ ਕੋਈ ਲੋੜ ਹੀ ਨਹੀਂ ਸੀ। ਫਿਰ ਤੇ ਲੱਖ ਕਰੋੜੀ ਮਿਲੇ ਨਾ ਕਿਹ, ਲੱਖਾਂ ਕਰੋੜਾਂ ਰੁਪਈਆ ਖਰਚ ਕਰਕੇ ਵੀ ਪਰਮਾਤਮਾ ਦੀ ਪ੍ਰਾਪਤੀ ਨਹੀਂ ਕੀਤੀ ਜਾ ਸਕਦੀ ਹੈ। ਅਗਰ ਪੈਸਾ ਖਰਚ ਕਰਨ ਦੇ ਨਾਲ ਰੱਬ ਮਿਲ ਜਾਂਦਾ ਤੇ ਦੁਨੀਆ ਤੇ ਜਿਤਨੇ ਵੀ ਧਨਵਾਨ ਲੋਕ ਨੇ ਨਾ, ਉਹ ਪੈਸਾ ਖਰਚ ਕਰਦੇ ਤੇ ਰੱਬ ਉਹਨਾਂ ਦੇ ਘਰ ਹੀ ਹੋਣਾ ਸੀ। ਫਿਰ ਪੈਸਾ ਬਹੁਤ ਹੈ ਉਹਨਾਂ ਕੋਲ। ਪੈਸਾ ਖਰਚ ਕਰਨ ਨਾਲ ਅਗਰ ਪਰਮਾਤਮਾ ਮਿਲ ਜਾਂਦਾ ਤਾਂ ਹਰ ਧਨਵਾਨ ਵਿਅਕਤੀ ਪਰਮਾਤਮਾ ਵਾਲਾ ਹੋਣਾ ਸੀ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਵਿੱਚ ਜਿਹੜੇ 15 ਭਗਤ ਬੈਠੇ ਨਾ, ਉਹਨਾਂ ਦਾ ਜੀਵਨ ਪੜ੍ਹ ਕੇ ਦੇਖਣਾ ਕਦੀ। ਕਿਸੇ ਕੋਲ ਖਾਣ ਵਾਸਤੇ ਚੰਗੀ ਰੋਟੀ ਨਹੀਂ ਹੈ, ਕਿਸੇ ਕੋਲ ਪਾਉਣ ਵਾਸਤੇ ਚੰਗੇ ਕੱਪੜੇ ਨਹੀਂ ਹਨ, ਕਿਸੇ ਕੋਲ ਰਹਿਣ ਵਾਸਤੇ ਚੰਗਾ ਘਰ ਨਹੀਂ ਹੈ। ਭਗਤ ਨਾਮਦੇਵ ਜੀ ਦਾ ਜਿਹੜਾ ਘਰ ਹੈ ਨਾ ਔਂਡੇ ਦੇ ਵਿੱਚ, ਉੱਥੇ ਜਾ ਕੇ ਦੇਖਣਾ ਤੁਸੀਂ, ਨਿੱਕਾ ਜਿਹਾ ਘਰ ਹੈ, ਬੰਦਾ ਸਿੱਧਾ ਖਲੋ ਵੀ ਨਹੀਂ ਸਕਦਾ ਉਹਦੇ ਵਿੱਚ, ਇਤਨਾ ਛੋਟਾ ਘਰ ਹੈ। ਭਗਤ ਕਬੀਰ ਸਾਹਿਬ ਜੀ ਦੀ ਜਿਹੜੀ ਮਾਂ ਹੈ, ਉਹ ਗਿਲਾ ਕਰਦੀ ਹੈ, ਕਹਿੰਦੀ ਹੈ ਕਿ ਜਬ ਕੀ ਮਾਲਾ ਲਈ ਨਿਪੂਤੇ ਤਬ ਤੇ ਸੁਖ ਨਾ ਪਇਓ। ਜਦੋਂ ਦੀ ਇਸ ਨੇ ਮਾਲਾ ਪਕੜੀ ਹੈ ਨਾ, ਇਹ ਰੱਬ ਦਾ ਨਾਮ ਜਪਣਾ ਸ਼ੁਰੂ ਕੀਤਾ ਹੈ, ਘਰ ਦੇ ਵਿੱਚ ਕੋਈ ਸੁੱਖ ਆਇਆ ਹੀ ਨਹੀਂ ਸਾਡੇ। ਇਹ ਨਾਮ ਜਪਣੀ 'ਚ ਹੀ ਸਮਾਂ ਖਰਾਬ ਕਰ ਦਿੰਦਾ। ਕਾਫੀ ਮਿਹਨਤ ਕਰਕੇ ਭਗਤ ਕਬੀਰ ਸਾਹਿਬ ਜੀ ਦੀ ਮਾਂ ਨੇ ਤੇ ਭਗਤ ਕਬੀਰ ਸਾਹਿਬ ਜੀ ਦੀ ਘਰਵਾਲੀ ਨੇ ਸਤਰੰਗੀ ਸੂਤ ਕਟਿਆ, ਉਹਦਾ ਫਿਰ ਥਾਨ ਬਣਾਇਆ ਤੇ ਬਨਾਰਸ ਦੇ ਵਿੱਚ ਮੇਲਾ ਲੱਗਣਾ ਸੀ ਤੇ ਸੋਚਦੇ ਸਨ ਵੀ ਜਦੋਂ ਮੇਲਾ ਲੱਗੇਗਾ ਨਾ, ਇਹ ਥਾਨ ਵੇਚ ਕੇ ਚਾਰ ਪੈਸੇ ਘਰ ਵਿੱਚ ਆਉਣਗੇ ਤੇ ਅਸੀਂ ਸੁੱਖ ਲਵਾਂਗੇ ਇਸ ਦਾ। ਪਰ ਭਗਤ ਕਬੀਰ ਸਾਹਿਬ ਦੀ ਮਾਂ ਕਹਿੰਦੀ ਹੈ ਕਿ ਸੁਨੋ ਜੇਠਾਨੀ ਸੁਨੋ ਦੇਰਾਨੀ, ਅਚਰਜ ਏਕ ਭਇਓ, ਸਾਤ ਸੂਤ ਇਨ ਮੁੰਡਿਆ ਖੋਇਓ, ਇਹ ਮੁੰਡਿਆ ਕਿਉਂ ਨਾ ਮੋਇਓ। ਭਗਤ ਕਬੀਰ ਸਾਹਿਬ ਦੀ ਮਾਂ ਕਹਿੰਦੀ ਹੈ ਵੀ ਇਹ ਜਠਾਣੀ ਤੇ ਦਰਾਣੀ ਸੁਣੋ, ਸਾਡੇ ਘਰ ਦੇ ਵਿੱਚ ਅਜੀਬ ਗੱਲਾਂ ਹੁੰਦੀਆਂ ਨੇ। ਸੋਚਿਆ ਸੀ ਕਿ ਇਹ ਸਤਰੰਗੀ ਸੂਤ ਦਾ ਜੋ ਥਾਨ ਬਣਾਇਆ ਹੈ, ਮੇਲੇ ਵਿੱਚ ਵੇਚ ਕੇ ਚਾਰ ਪੈਸੇ ਲਿਆਵਾਂਗੇ। ਇਹ ਮੇਰਾ ਪੁੱਤਰ ਮੇਲੇ ਦੇ ਵਿੱਚ ਵੇਚ ਕੇ ਉੱਥੇ ਹੀ ਸਾਧੂ ਸੰਤਾਂ ਨੂੰ ਖਵਾ ਕੇ ਖਾਲੀ ਹੱਥ ਘਰ ਆ ਗਿਆ। ਇਹ ਮੁੰਡਿਆ ਕਿਉਂ ਨਾ ਮੋਇਓ, ਇਹ ਮਰ ਹੀ ਜਾਂਦਾ ਤੇ ਚੰਗਾ ਰਹਿਣਾ ਸੀ। ਇਹ ਭਗਤ ਕਬੀਰ ਸਾਹਿਬ ਜੀ ਦੀ ਮਾਂ ਦਾ ਗਿਲਾ ਹੈ, ਕਿਉਂ ਘਰ ਦੇ ਵਿੱਚ ਸੁੱਖ ਨਹੀਂ ਸਨ। ਜਿਹੜੇ ਇੱਕ ਦੋ ਭਗਤ ਰੱਬ ਤੱਕ ਪਹੁੰਚੇ ਨਾ, ਉਹ ਰਾਜੇ ਸਨ। ਜੈਸੇ ਦਾਸ ਦਾ ਜੋ ਘਰ ਹੈ, ਉੱਥੋਂ ਕੋਈ 12-13 ਕਿਲੋਮੀਟਰ ਦੇ ਉੱਪਰ ਭਗਤ ਪੀਪਾ ਜੀ ਦਾ ਜਨਮ ਅਸਥਾਨ ਹੈ ਤੇ ਰਾਜੇ ਸਨ ਉਹ। ਪਰ ਜਦੋਂ ਰੱਬ ਦੀ ਪ੍ਰਾਪਤੀ ਕਰਨੀ ਸੀ ਤੇ ਉਹਨਾਂ ਨੂੰ ਵੀ ਰਾਜ ਭਾਗ ਸਭ ਛੋੜਨਾ ਪਿਆ, ਉਹਨਾਂ ਨੂੰ ਛੱਡਣਾ ਪਿਆ ਸੀ। ਹੁਣ ਵੀ ਉੱਥੇ ਉਹਨਾਂ ਦਾ ਜਨਮ ਸਥਾਨ, ਉਹਨਾਂ ਦਾ ਤਪ ਸਥਾਨ, ਜਿੱਥੇ ਉਹਨਾਂ ਦਾ ਸੰਸਕਾਰ ਕੀਤਾ ਗਿਆ, ਇਹ ਸਾਰੇ ਸਥਾਨ ਉੱਥੇ ਬਣੇ ਨੇ ਰਾਜਸਥਾਨ ਦੇ ਵਿੱਚ।
ਅਗਰ ਪੈਸਾ ਖਰਚ ਕਰਕੇ ਰੱਬ ਦੀ ਪ੍ਰਾਪਤੀ ਹੋ ਸਕਦੀ ਤੇ ਦੁਨੀਆ ਦਾ ਹਰ ਅਮੀਰ ਬੰਦਾ ਫਿਰ ਰੱਬ ਵਾਲਾ ਹੋਣਾ ਸੀ, ਪਰ ਐਸਾ ਨਹੀਂ ਹੈ। ਅਗਰ ਅਸੀਂ ਬਾਣੀ ਨੂੰ ਪੜ੍ਹੀਏ ਤਾਂ ਮਹਾਰਾਜ ਦੀ ਬਾਣੀ ਕਹਿੰਦੀ ਹੈ ਕਿ ਪੈਸਾ ਜਿਤਨਾ ਜ਼ਿਆਦਾ ਵੱਧ ਜਾਂਦਾ ਹੈ, ਜਿਤਨਾ ਜ਼ਿਆਦਾ ਮਨੁੱਖ ਧਨਵਾਨ ਹੋ ਜਾਂਦਾ ਹੈ, ਉਤਨਾ ਹੀ ਰੱਬ ਤੋਂ ਦੂਰ ਹੋ ਜਾਂਦਾ ਹੈ। ਅਗਰ ਬਾਣੀ ਦੀਆਂ ਪੰਕਤੀਆਂ ਨਾ ਹੁੰਦੀਆਂ ਤਾਂ ਮੈਂ ਇਹ ਨਹੀਂ ਕਹਿ ਸਕਦਾ ਸਾਂ। ਮਹਾਰਾਜ ਦੀ ਬਾਣੀ ਕਹਿੰਦੀ ਹੈ ਕਿ ਮਾਇਆ ਧਾਰੀ ਅਤ ਅੰਨ੍ਹਾ ਬੋਲਾ, ਸ਼ਬਦ ਨ ਸੁਣਈ ਬਹੁ ਰੋਡ ਕਚੋਲਾ। ਮਾਇਆ ਧਾਰੀ, ਜਿਹਦੇ ਦਿਮਾਗ ਦੇ ਵਿੱਚ ਮਾਇਆ ਹੀ ਵੜ ਗਈ ਹੈ, ਜੋ ਹਰ ਵਕਤ ਧਨ ਵਾਸਤੇ ਹੀ ਕੰਮ ਕਰਦਾ ਪਿਆ ਹੈ। ਧਨ ਕਮਾਉਣ ਵਾਸਤੇ 18-18 ਘੰਟੇ ਜਿਹੜਾ ਬੰਦਾ ਮਿਹਨਤ ਕਰ ਸਕਦਾ ਵੇ, ਗੁਰੂ ਪਰਮਾਤਮਾ ਵਾਸਤੇ ਉਹਦੇ ਕੋਲ ਇੱਕ ਘੰਟਾ ਵੀ ਨਹੀਂ ਹੈ, 15 ਮਿੰਟ ਵੀ ਨਹੀਂ ਹੈ ਉਹਦੇ ਕੋਲ। ਮਾਇਆ ਧਾਰੀ ਹੈ। ਜਿਤਨਾ ਮਨੁੱਖ ਦੇ ਕੋਲ ਧਨ ਵੱਧ ਜਾਂਦਾ ਹੈ, ਜਿਤਨੇ ਸਾਡੇ ਕੋਲ ਸੁੱਖ ਵੱਧ ਜਾਂਦੇ ਨੇ, ਉਤਨਾ ਹੀ ਮਨੁੱਖ ਪਰਮਾਤਮਾ ਤੋਂ ਦੂਰ ਹੋ ਜਾਂਦਾ ਹੈ। ਕਹਿਣ ਮਾਤਰ ਗੱਲ ਨਹੀਂ ਹੈ, ਤੁਸੀਂ ਪ੍ਰੈਕਟੀਕਲੀ ਆਪਣੇ ਆਸੇ-ਪਾਸੇ ਝਾਤ ਮਾਰ ਕੇ ਤੁਸੀਂ ਦੇਖ ਸਕਦੇ ਹੋ। ਗਰੀਬ ਬੰਦਾ ਵਿਚਾਰਾ ਟਾਈਮ ਨਾਲ ਗੁਰਦੁਆਰੇ ਪਹੁੰਚ ਜਾਂਦਾ ਹੈ, ਅਮੀਰ ਬੰਦੇ ਕੋਲ ਸਮਾਂ ਹੀ ਕੋਈ ਨਹੀਂ ਹੈ। ਇੱਕ ਫੋਨ ਬੰਦ ਹੁੰਦਾ, ਦੂਜਾ ਚਾਲੂ ਹੋ ਜਾਂਦਾ ਹੈ। ਮੇਰੇ ਉਸਤਾਦ ਗਿਆਨੀ ਸੰਤ ਸਿੰਘ ਜੀ ਮਸਕੀਨ ਸਾਹਿਬ ਜੀ, ਉਹਨਾਂ ਕੋਲ ਇੱਕ ਸੱਜਣ ਆਇਆ, ਕਹਿੰਦਾ, ਗਿਆਨੀ ਜੀ, ਗੱਲਾਂ ਤੁਹਾਡੀਆਂ ਬੜੀਆਂ ਚੰਗੀਆਂ ਨੇ, ਅੰਮ੍ਰਿਤ ਵੇਲੇ ਉੱਠੋ, ਨਾਮ ਜਪੋ, ਪਾਠ ਕਰੋ, ਦੋ ਟਾਈਮ ਗੁਰਦੁਆਰੇ ਜਾਓ, ਅੰਮ੍ਰਿਤ ਛਕੋ, ਸਾਡੇ ਕੋਲ ਤੇ ਮਰਨ ਦਾ ਸਮਾਂ ਕੋਈ ਨਹੀਂ ਹੈ। ਤੁਸੀਂ ਆਖਦੇ ਹੋ ਵੀ ਇਤਨਾ ਕੁਝ ਕਰੋ, ਕਿੱਥੋਂ ਕਰੀਏ, ਟਾਈਮ ਹੀ ਕੋਈ ਨਹੀਂ ਹੈ। ਸਾਡੇ ਕੋਲ ਤੇ ਮਰਨ ਦਾ ਵੀ ਸਮਾਂ ਕੋਈ ਨਹੀਂ। ਤੇ Maskeen ji ਫਿਰ ਜੋ ਕਹਿਣਾ ਹੁੰਦਾ ਸੀ ਨਾ, ਉਹ ਕਹਿ ਦਿੰਦੇ ਸਨ। ਉਹ ਕਹਿੰਦੇ ਨੇ, ਪੁਰਖਾ, ਤੇਰੇ ਕੋਲ ਮਰਨ ਦਾ ਸਮਾਂ ਕੋਈ ਨਹੀਂ, ਮੌਤ ਕੋਲ ਬੜਾ ਸਮਾਂ ਹੈ। ਮੌਤ ਨੇ ਆਪਣਾ ਸਮਾਂ ਕੱਢ ਕੇ ਤੇਰੇ ਕੋਲ ਆ ਹੀ ਜਾਣਾ ਇੱਕ ਦਿਨ। ਤੇਰੇ ਕੋਲ ਸਮਾਂ ਨਹੀਂ ਹੈ ਗੁਰੂ ਵਾਸਤੇ, ਮੌਤ ਕੋਲ ਬੜਾ ਸਮਾਂ ਹੈ। ਕਹਿੰਦੇ ਨੇ, मौत से भला किसकी यारी है, आज उनकी तो कल अपनी बारी है। ਇੱਥੇ ਸਾਰੇ ਅਸੀਂ ਲਾਈਨ ਵਿੱਚ ਖਲੋਤੇ ਹੋਏ ਹਾਂ। ਅੱਜ ਕਿਸੇ ਹੋਰ ਦਾ ਨੰਬਰ ਹੈ, ਕੱਲ੍ਹ ਕਿਸੇ ਹੋਰ ਦਾ, ਪਰਸੋਂ ਕਿਸੇ ਹੋਰ ਦਾ, ਚੌਥੇ ਦਿਨ ਮੇਰਾ ਵੀ ਨੰਬਰ ਆ ਜਾਣਾ ਹੈ। ਪਰ ਬੰਦਾ ਆਖਦਾ, ਮੇਰੇ ਕੋਲ ਟਾਈਮ ਕੋਈ ਨਹੀਂ ਗੁਰੂ ਪਰਮਾਤਮਾ ਵਾਸਤੇ। ਧਨ ਕਮਾਉਣ ਵਾਸਤੇ ਇਹਦੇ ਕੋਲ ਸਾਰਾ ਸਾਰਾ ਦਿਨ, ਰਾਤ ਨੂੰ ਵੀ ਜਾਗ ਸਕਦਾ।
ਬਹੁਤ ਸਾਰੇ ਲੋਕ ਕਹਿੰਦੇ ਨੇ, ਗਿਆਨੀ ਜੀ, ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ, ਪਰ ਜਦੋਂ ਕਿਸੇ ਕੰਮ ਤੇ ਜਾਣਾ ਹੋਵੇ, ਧਨ ਕਮਾਉਣ ਜਾਣਾ ਹੋਵੇ, ਮਾਫ ਕਰਨਾ, ਸਾਡੀ ਲਾਈਨ ਦੇ ਵਿੱਚ ਹੀ ਭਾਵੇਂ ਸਵੇਰੇ ਨਿਤਨੇਮ ਵਾਸਤੇ ਕੋਈ ਉੱਠੇ ਨਾ ਉੱਠੇ, ਪਰ ਜੇ ਰਾਤ ਨੂੰ 2 ਵਜੇ ਪਾਠ ਦੀ ਡਿਊਟੀ ਹੋਵੇ ਤੇ ਇੰਜ ਅੱਖ ਖੁੱਲ ਜਾਂਦੀ ਹੈ, ਕਿਸੇ ਨੂੰ ਕਹਿਣਾ ਹੀ ਨਹੀਂ ਪੈਂਦਾ, ਕਿਉਂਕਿ ਪੈਸੇ ਮਿਲਣੇ ਨੇ। ਪਰ ਜਦੋਂ ਆਪਣੀ ਜ਼ਿੰਦਗੀ ਸਵਾਰਨ ਦਾ ਸਮਾਂ ਹੁੰਦਾ ਹੈ, ਜਦੋਂ ਅੰਮ੍ਰਿਤ ਵੇਲੇ ਦੀ ਸੰਭਾਲ ਦਾ ਸਮਾਂ ਹੁੰਦਾ ਹੈ, ਉਸ ਵੇਲੇ ਬੰਦਾ ਆਖਦਾ ਸਾਡੀ ਨੀਂਦ ਨਹੀਂ ਖੁੱਲਦੀ, ਸਾਡੇ ਕੋਲ ਉੱਠਿਆ ਨਹੀਂ ਜਾਂਦਾ। ਕਾਰਨ ਕੀ ਹੈ? ਧਨ ਕਮਾਉਣ ਵਾਸਤੇ ਅੰਦਰ ਸ਼ੌਕ ਹੈ, ਤ੍ਰਿਸ਼ਨਾ ਹੈ, ਚਾਅ ਹੈ, ਅੱਖ ਖੁੱਲ ਜਾਂਦੀ ਹੈ। ਤੇ ਜਿਹਦੇ ਰੱਬ ਦੇ ਪ੍ਰਤੀ ਪ੍ਰੇਮ ਹੋਵੇ ਤਾਂ ਫਿਰ ਕਿਉਂ ਨਾ ਅੱਖ ਖੁੱਲੇ। ਧਨ ਵਾਸਤੇ ਅਸੀਂ ਮਿਹਨਤ ਕਰਦੇ ਪਏ ਹਾਂ, ਕਿਉਂ? ਮਾਇਆ ਧਾਰੀ ਅਤ ਅੰਨਾ ਬੋਲਾ। ਮਹਾਰਾਜ ਕਹਿੰਦੇ ਨੇ ਜਿਤਨੀ ਮਾਇਆ ਵੱਧ ਜਾਏਗੀ, ਇਹਦਾ ਮਤਲਬ ਇਹ ਨਾ ਸਮਝ ਲੈਣਾ ਕਿ ਮਾਇਆ ਕਮਾਣੀ ਨਹੀਂ ਹੈ, ਨਹੀਂ, ਧਨ ਵੀ ਚਾਹੀਦਾ ਵੇ, ਸੰਸਾਰਕ ਕੰਮ ਚੱਲਣਗੇ ਧਨ ਦੇ ਨਾਲ, ਲੇਕਿਨ ਪਰਮਾਰਥ ਦਾ ਜੋ ਰਸਤਾ ਹੈ ਉਹ ਸਾਡਾ ਚੱਲੇਗਾ ਪਰਮੇਸ਼ਰ ਦੇ ਨਾਮ ਦੇ ਨਾਲ। ਮੇਰੇ ਇੱਕ ਮਿੱਤਰ ਸਨ, ਉਹਨਾਂ ਕੋਲ ਇੱਕੋ ਹੀ ਕਮਰਾ ਸੀ। ਇੱਕ ਰਾਗੀ ਜੱਥਾ ਨਾਲ ਸੀ ਤੇ ਅਸੀਂ ਉਹਦੇ ਘਰ ਗਏ ਪ੍ਰਸ਼ਾਦਾ ਛਕਣ ਵਾਸਤੇ। ਕਹਿੰਦੇ, ਗਿਆਨੀ ਜੀ ਅਰਦਾਸ ਕਰੋ ਇੱਕ ਕਮਰਾ ਹੋਰ ਬਣ ਜਾਏ, ਇੱਕੋ ਹੀ ਕਮਰਾ ਹੈ, ਬੱਚੇ ਵੀ ਇੱਥੇ ਸੌਂਦੇ ਨੇ, ਖਾਣਾ ਵੀ ਇੱਥੇ ਪਕਾਉਣਾ ਹੈ, ਸਭ ਕੁਝ ਇੱਕੋ ਹੀ ਕਮਰੇ ਦੇ ਵਿੱਚ, ਮੈਨੂੰ ਬਾਹਰ ਸੌਣਾ ਪੈਂਦਾ, ਜੇ ਇੱਕ ਕਮਰਾ ਹੋਰ ਬਣ ਜਾਏ ਤਾਂ ਮੈਂ ਅੰਮ੍ਰਿਤ ਵੇਲੇ ਉੱਠਾਂ, ਇਕਾਂਤ ਜਗ੍ਹਾ ਹੋਵੇ, ਕੋਈ ਰੱਬ ਦਾ ਨਾਮ ਜਪਾਂ, ਮੇਰਾ ਦਿਲ ਕਰਦਾ ਹੋਵੇ। ਭਾਵਨਾ ਉਸ ਦੀ ਬਹੁਤ ਚੰਗੀ ਸੀ। ਅਸੀਂ ਸਾਰਿਆਂ ਨੇ ਮਿਲ ਕੇ ਅਰਦਾਸ ਕੀਤੀ। ਕੋਈ 1.5 ਕੁ ਸਾਲ ਬਾਅਦ ਅਸੀਂ ਵਾਪਸ ਗਏ ਉਹਦੇ ਘਰ। ਉਹਨੇ ਇੱਕ ਬੜਾ ਸੋਹਣਾ ਕਮਰਾ ਬਣਾਇਆ ਸੀ ਤੇ ਅੰਦਰ ਉਸਦੇ ਵਧੀਆ ਬੈੱਡ ਲਾਇਆ, ਮਖਮਲੀ ਗੱਦੇ, ਏਸੀ, ਸਾਰੀਆਂ ਚੀਜ਼ਾਂ ਉਹਨੇ ਇਕੱਠੀਆਂ ਕੀਤੀਆਂ। ਮੈਂ ਉਸ ਨੂੰ ਜਾਂਦੇ ਹੀ ਪੁੱਛਿਆ ਵੀ ਤੂੰ ਹੁਣ ਅੰਮ੍ਰਿਤ ਵੇਲੇ ਕਿਤਨੇ ਵਜੇ ਉੱਠਦਾ? ਉਹ ਹੱਸਣ ਲੱਗ ਪਿਆ। ਮੈਂ ਕਿਹਾ, ਹੱਸਣ ਦੀ ਗੱਲ ਨਹੀਂ ਹੈ, ਤੂੰ ਕਿਹਾ ਸੀ ਵੀ ਇੱਕ ਕਮਰਾ ਹੋਰ ਬਣ ਜਾਏ ਤਾਂ ਮੈਂ ਅੰਮ੍ਰਿਤ ਵੇਲੇ ਉੱਠਿਆ ਕਰਾਂਗਾ। ਹੁਣ ਤੇਰੇ ਕੋਲ ਇੱਕ ਕਮਰਾ ਹੈ, ਸਾਧਨ ਤੇਰੇ ਕੋਲ ਸਾਰੇ ਹੀ ਨੇ, ਤੇ ਤੂੰ ਹੁਣ ਅੰਮ੍ਰਿਤ ਵੇਲੇ ਕਿਤਨੇ ਵਜੇ ਉੱਠਦਾ?
ਕਹਿੰਦੇ, ਗਿਆਨੀ ਜੀ, ਜਦੋਂ ਇੱਕ ਕਮਰਾ ਸੀ ਨਾ ਮੇਰੇ ਕੋਲ, ਤੇ ਮੈਂ ਸੌਂਦਾ ਸਾਂ ਘਰ ਦੇ ਬਾਹਰ ਬਰਾਂਡੇ ਵਿੱਚ, ਤੇ ਅੰਮ੍ਰਿਤ ਵੇਲੇ ਕੋਈ ਚਿੜੀਆਂ ਦੀ ਆਵਾਜ਼, ਕੋਈ ਪੜੋਸੀਆਂ ਦੇ ਕੰਮਕਾਰ ਦੀ ਆਵਾਜ਼, 5, 5:30 ਤੇ ਮੈਂ ਉੱਠ ਹੀ ਜਾਂਦਾ ਸਾਂ। ਤੇ ਜਿਸ ਦਿਨ ਦਾ ਇਹ ਕਮਰਾ ਬਣਾਇਆ ਨਾ, ਹੁਣ ਇਹਦੇ ਅੰਦਰ ਮੈਂ ਸੌਂਦਾ ਵਾਂ, ਮਖਮਲੀ ਗੱਦਾ ਹੈ, ਏਸੀ ਲੱਗਾ ਹੋਇਆ, ਕਦੋਂ 8 ਵੱਜ ਜਾਂਦੇ ਨੇ ਮੈਨੂੰ ਪਤਾ ਹੀ ਨਹੀਂ ਲੱਗਦਾ ਕਿ ਕਦੋਂ 8 ਵੱਜ ਜਾਂਦੇ। 8 ਵਜੇ ਫਿਰ ਡਿਊਟੀ ਦਾ ਟਾਈਮ ਹੋ ਜਾਂਦਾ ਹੈ। ਜਦੋਂ ਮੇਰੇ ਕੋਲ ਇੱਕ ਕਮਰਾ ਸੀ ਤੇ ਮੈਂ 5, 5:30 ਉੱਠ ਕੇ ਨਿਤਨੇਮ ਕਰ ਲੈਂਦਾ ਸੀ। ਹੁਣ ਮੇਰੇ ਕੋਲੋਂ ਉਹ ਵੀ ਗੁਆਚ ਗਿਆ। ਤੇ ਮੈਂ ਕਿਹਾ, ਕਮਬਖਤਾ, ਤੂੰ ਕਮਰੇ ਦੀ ਮੰਗ ਕੀਤੀ ਸੀ ਕਿ ਮੈਂ ਰੱਬ ਦੇ ਹੋਰ ਨੇੜੇ ਹੋ ਜਾਵਾਂਗਾ, ਤੂੰ ਤੇ ਹੋਰ ਦੂਰ ਹੋ ਗਿਆ ਰੱਬ ਕੋਲੋਂ। ਜਿਤਨਾ ਤੂੰ ਪਹਿਲੇ ਕਰਦਾ ਸੀ, ਉਹ ਵੀ ਚਲਾ ਗਿਆ। ਮਹਾਰਾਜ ਕਹਿੰਦੇ ਨੇ, ਮਾਇਆ ਧਾਰੀ ਅਤ ਅੰਨ੍ਹਾ ਬੋਲਾ, ਅੱਖਾਂ ਤੋਂ ਅੰਨ੍ਹਾ ਹੋ ਜਾਏਗਾ। ਸ਼ਾਮ ਨੂੰ ਰਹਿਰਾਸ ਦੇ ਟਾਈਮ ਤੇ ਸ਼ਰਾਬ ਦਾ ਠੇਕਾ ਤੇ ਉਸ ਨੂੰ ਦਿਖਾਈ ਦੇਵੇਗਾ, ਪਰ ਗੁਰਦੁਆਰੇ ਰਹਿਰਾਸ ਤੇ ਸੰਧਿਆ ਦਾ ਟਾਈਮ ਦਿਖਾਈ ਨਹੀਂ ਦੇਵੇਗਾ ਇਸ ਨੂੰ। ਕੰਨਾਂ ਤੋਂ ਬੋਲਾ ਹੋ ਜਾਏਗਾ, ਬੈਠਾ ਹੋਏਗਾ ਸਤਸੰਗਤ ਦੇ ਵਿੱਚ, ਭਾਵੇਂ ਕਥਾ ਚੱਲ ਰਹੀ ਹੈ, ਕੀਰਤਨ ਚੱਲ ਰਿਹਾ ਹੈ, ਇੱਕ ਅੱਖਰ ਵੀ ਉਹਦੇ ਅੰਦਰ ਨਹੀਂ ਜਾਏਗਾ, ਇੱਕ ਅੱਖਰ ਵੀ। ਬਲਕਿ ਉਹਨੇ ਕਹਿ ਦੇਣਾ ਵੀ ਇਹਨਾਂ ਗਿਆਨੀਆਂ ਦਾ ਤੇ ਕੰਮ ਹੈ ਬੋਲਣਾ, ਤੁਹਾਨੂੰ ਰੱਬ ਨੇ ਦੋ ਕੰਨ ਦਿੱਤੇ ਨੇ, ਇੱਕ ਕੰਨ ਤੋਂ ਸੁਣੋ ਤੇ ਦੂਜੇ ਤੋਂ ਬਾਹਰ ਕੱਢ ਦਿਓ, ਕੌਣ ਪਰਵਾਹ ਕਰਦਾ? ਮਾਇਆ ਧਾਰੀ ਅਤ ਅੰਨ੍ਹਾ ਬੋਲਾ, ਸ਼ਬਦ ਨ ਸੁਣਹੀ ਬਹੁ ਰੋੜ ਕਚੋਲਾ। ਜਿਤਨੇ ਮਨੁੱਖ ਦੇ ਕੋਲ ਸੁੱਖ ਵੱਧ ਜਾਂਦੇ ਨੇ, ਮਨੁੱਖ ਉਤਨਾ ਹੀ ਪਰਮਾਤਮਾ ਤੋਂ ਦੂਰ ਹੋ ਜਾਂਦਾ ਹੈ। ਹਜ਼ਰਤ ਈਸਾ ਨੇ ਬਾਈਬਲ ਦੇ ਵਿੱਚ ਇੱਕ ਬੜੀ ਕਮਾਲ ਦੀ ਗੱਲ ਕਹੀ ਹੈ। ਕਹਿੰਦਾ ਹੈ, ਅਗਰ ਕੋਈ ਮੈਨੂੰ ਇਹ ਆਖੇ ਕਿ ਇੱਕ ਊਠ ਸੂਈ ਦੇ ਨੱਕੇ ਵਿੱਚੋਂ ਲੰਘ ਗਿਆ, ਜਿਹੜਾ ਸੂਈ ਦਾ ਛੇਦ ਹੁੰਦਾ ਨਾ, ਬੜਾ ਬਰੀਕ ਹੁੰਦਾ ਹੈ, ਊਠ ਬੜਾ ਵੱਡਾ ਹੁੰਦਾ ਹੈ। ਕਹਿੰਦੇ, ਅਗਰ ਕੋਈ ਮੈਨੂੰ ਇਹ ਆਖੇ ਕਿ ਇੱਕ ਊਠ ਸੂਈ ਦੇ ਨੱਕੇ ਵਿੱਚੋਂ ਲੰਘ ਗਿਆ ਹੈ, ਤਾਂ ਕਹਿੰਦਾ ਮੈਂ ਮੰਨ ਲਵਾਂਗਾ, ਕਿੰਤੂ ਪਰੰਤੂ ਨਹੀਂ ਕਰਾਂਗਾ, ਮੈਂ ਮੰਨ ਲਵਾਂਗਾ ਕਿ ਚਲੋ ਲੰਘ ਗਿਆ ਹੋਵੇਗਾ ਊਠ। ਪਰ ਕਹਿੰਦਾ ਜੇ ਕੋਈ ਮੈਨੂੰ ਇਹ ਆਖੇ ਕਿ ਇੱਕ ਧਨਵਾਨ ਬੰਦਾ ਰੱਬ ਤੱਕ ਪਹੁੰਚ ਗਿਆ ਹੈ, ਤਾਂ ਹਜ਼ਰਤ ਈਸਾ ਕਹਿੰਦੇ ਨੇ ਕਿ ਮੈਂ ਨਹੀਂ ਮੰਨਾਂਗਾ। ਉਹਦਾ ਕਹਿਣਾ ਹੈ, ਅਗਰ ਇੱਕ ਊਠ ਸੂਈ ਦੇ ਨੱਕੇ ਵਿੱਚੋਂ ਲੰਘ ਗਿਆ, ਕਹਿੰਦਾ ਮੈਂ ਮੰਨ ਲਵਾਂਗਾ, ਪਰ ਇੱਕ ਧਨਵਾਨ ਬੰਦਾ ਰੱਬ ਤੱਕ ਪਹੁੰਚ ਗਿਆ, ਤਾਂ ਹਜ਼ਰਤ ਈਸਾ ਕਹਿੰਦੇ ਨੇ ਮੈਂ ਨਹੀਂ ਮੰਨਾਂਗਾ। ਕਿਉਂ? ਮਾਇਆ ਧਾਰੀ ਅਤ ਅੰਨ੍ਹਾ ਬੋਲਾ, ਸ਼ਬਦ ਨਾ ਸੁਣਈ ਬਹੁ ਰੋੜ ਕਚੋਲਾ।
ਧਨ ਖਰਚ ਕਰਕੇ ਤੁਸੀਂ ਅਖੰਡ ਪਾਠ ਕਰਾ ਸਕਦੇ ਹੋ, ਸਹਿਜ ਪਾਠ ਕਰਾ ਸਕਦੇ ਹੋ, ਸੁਖਮਨੀ ਦਾ ਪਾਠ ਕਰਾ ਲਓ, ਕਥਾ ਕਰਾ ਲਓ, ਕੀਰਤਨ ਕਰਾ ਲਓ, ਲੰਗਰ ਚਲਾ ਲਓ, ਸੇਵਾ ਕਰ ਦਿਓ, ਦਾਨ ਕਰ ਦਿਓ, ਸਭ ਕੁਝ ਕੀਤਾ ਜਾ ਸਕਦਾ ਹੈ, ਪਰ ਪੈਸੇ ਖਰਚ ਕਰਕੇ ਰੱਬ ਦੀ ਪ੍ਰਾਪਤੀ ਨਹੀਂ ਕੀਤੀ ਜਾ ਸਕਦੀ ਹੈ। ਇਹ ਧਾਰਮਿਕ ਕਰਮ ਕੀਤੇ ਜਾ ਸਕਦੇ ਨੇ, ਇਹਨਾਂ ਤੋਂ ਸਾਨੂੰ ਕੁਝ ਪ੍ਰੇਰਣਾ ਮਿਲ ਸਕਦੀ ਹੈ, ਪਰ ਕੋਈ ਆਖੇ ਮੈਂ ਇਤਨੇ ਅਖੰਡ ਪਾਠ ਕਰਾਏ ਨੇ ਤੇ ਰੱਬ ਮੈਨੂੰ ਮਿਲ ਜਾਵੇ, ਤਾਂ ਮਹਾਰਾਜ ਕਹਿੰਦੇ ਨੇ ਨਹੀਂ ਮਿਲ ਸਕਦਾ। ਬਲਕਿ ਮੈਂ ਅਕਸਰ ਇਹ ਸੰਗਤਾਂ ਨੂੰ ਕਿਹਾ ਕਰਦਾ ਹਾਂ ਕਿ ਜੇ ਕੋਈ ਬੰਦਾ ਸਾਲ ਵਿੱਚ 10 ਅਖੰਡ ਪਾਠ ਕਰਾਉਂਦਾ ਹੈ ਨਾ, 10 ਦੀ ਬਜਾਏ ਅਗਰ ਇੱਕ ਸਹਿਜ ਪਾਠ ਆਪ ਕਰੇ, ਉਹਦਾ ਜ਼ਿਆਦਾ ਫਲ ਮਿਲ ਸਕਦਾ। ਆਪ ਕਰੇ, ਸਾਲ ਲਾ ਦਿਓ, 2 ਸਾਲ ਲਾ ਦਿਓ, ਇੱਕ ਅੰਗ ਰੋਜ਼ ਕਰੋ, 5 ਕਰੋ, ਜਿਤਨੇ ਹੋ ਸਕਦੇ ਨੇ ਉਤਨਾ ਕਰੋ, ਪਰ ਆਪ ਕਰੋ। ਤੁਸੀਂ ਸਿਆਣੇ ਸਤਸੰਗੀ ਬੈਠੇ ਹੋ, ਪੰਜਾਬੀ ਦੀ ਕਹਾਵਤ ਹੈ, ਆਪ ਨਾ ਖੱਟੀਏ ਤੇ ਰੱਜ ਨਾ ਖਾਈਏ, ਆਪ ਨਾ ਮਰੀਏ ਤੇ ਸਵਰਗ ਨਾ ਜਾਈਏ। ਅਸੀਂ ਮਿਹਨਤ ਨਹੀਂ ਕਰਾਂਗੇ ਤੇ ਸਾਨੂੰ ਕੁਝ ਪ੍ਰਾਪਤ ਨਹੀਂ ਹੋਣਾ। ਮੈਨੂੰ ਭੁੱਖ ਲੱਗੀ ਹੋਵੇ ਤੇ ਮੈਂ ਕਿਸੇ ਨੂੰ ਕਹਾਂ ਵੀ ਇਹ ਫੜ $100, ਵਧੀਆ ਹੋਟਲ ਤੇ ਜਾ ਕੇ ਰੋਟੀ ਖਾ ਲੈ, ਕਿਆ ਮੇਰਾ ਪੇਟ ਭਰ ਜਾਏਗਾ? ਨਹੀਂ ਭਰ ਸਕਦਾ। ਮੈਨੂੰ ਰੋਟੀ ਖਾਣੀ ਪੈਣੀ। ਤੇ ਮੈਂ ਪੈਸੇ ਦੇ ਕੇ ਕਹਾਂ ਵੀ ਇਹ ਪਾਠ ਕਰ ਦਿਓ ਤੇ ਮੈਨੂੰ ਕੁਝ ਮਿਲ ਜਾਏ, ਗੁਸਤਾਖੀ ਮਾਫ, ਅਸੀਂ ਪਾਠ ਕਰਦੇ ਹਾਂ, ਸਾਨੂੰ ਕੁਝ ਨਹੀਂ ਮਿਲਦਾ ਤੇ ਤੁਹਾਨੂੰ ਕੀ ਮਿਲਣਾ? ਮੈਂ ਇਹ ਨਹੀਂ ਆਖਦਾ ਵੀ ਪਾਠ ਨਹੀਂ ਕਰਾਣੇ ਚਾਹੀਦੇ ਨੇ, ਕਰਾਓ, ਲੇਕਿਨ ਇੱਥੇ ਬੈਠ ਕੇ ਕੁਝ ਸੁਣੋ ਵੀ ਸਹੀ। ਤੁਹਾਨੂੰ ਪਤਾ ਨਹੀਂ ਲੱਗਦਾ ਕਦੋਂ ਪਾਠ ਰੱਖਿਆ, ਕਦੋਂ ਸਮਾਪਤੀ ਹੋ ਗਈ ਹੈ, ਕਦੋਂ ਮੱਧ ਹੋ ਗਿਆ ਵੇ। ਹੁਣ ਤੇ ਬੜੇ ਆਨਲਾਈਨ ਦੁਕਾਨਾਂ ਚੱਲ ਪਈਆਂ ਨੇ, ਪੈਸੇ ਜਮ੍ਹਾਂ ਕਰਾ ਦਿਓ, ਉੱਥੇ ਪਾਠ ਹੋ ਜਾਂਦਾ ਹੈ। ਤੁਸੀਂ ਜੋ ਕਹੋਗੇ ਵੀ ਮੇਰਾ ਦੁੱਖ ਦਾ ਪਾਠ ਹੈ, ਸੁੱਖ ਦਾ, ਪੁੱਤਰ ਦਾ, ਕਾਰੋਬਾਰ ਦਾ, ਉਸ ਤਰ੍ਹਾਂ ਦਾ ਹੁਕਮਨਾਮਾ ਕੱਢ ਕੇ ਉਹਨਾਂ ਨੇ ਤੁਹਾਨੂੰ ਭੇਜ ਦੇਣਾ। ਦੁਕਾਨਾਂ ਚੱਲ ਪਈਆਂ। ਜਿੱਥੋਂ ਤੱਕ ਅਸੀਂ ਖੁਦ ਨਹੀਂ ਕਰਾਂਗੇ, ਸਾਨੂੰ ਕੁਝ ਪ੍ਰਾਪਤ ਨਹੀਂ ਹੋਣਾ ਹੈ। ਮਹਾਰਾਜ ਕਹਿੰਦੇ ਨੇ ਕਿ ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨ ਸੁਣਈ ਬਹੁ ਰੋੜ ਕਚੋਲਾ। ਧਨ ਖਰਚ ਕਰਕੇ ਦੁਨੀਆ ਭਰ ਦੇ ਤਮਾਮ ਧਾਰਮਿਕ ਕਰਮ ਕੀਤੇ ਜਾ ਸਕਦੇ ਨੇ, ਪਰ ਮਹਾਰਾਜ ਕਹਿੰਦੇ ਨੇ ਲੱਖ ਕਰੋੜੀ ਮਿਲੇ ਨਾ ਕੇਹ, ਲੱਖਾਂ ਕਰੋੜਾਂ ਰੁਪਈਆ ਖਰਚ ਕਰਕੇ ਰੱਬ ਦੀ ਪ੍ਰਾਪਤੀ ਨਹੀਂ ਕੀਤੀ ਜਾ ਸਕਦੀ ਹੈ। ਤਾਂ ਮਹਾਰਾਜ ਜੇ ਪ੍ਰਾਪਤੀ ਕਰਨੀ ਹੋਵੇ ਤਾਂ ਕੀ ਕਰੀਏ ਫਿਰ?
ਗੁਰੂ ਅਰਜਨ ਦੇਵ ਪਾਤਸ਼ਾਹ ਨੇ ਤਰੀਕਾ ਦੱਸਿਆ। ਮਹਾਰਾਜ ਕਹਿੰਦੇ ਨੇ, ਜੇ ਤੂੰ ਰੱਬ ਦੀ ਪ੍ਰਾਪਤੀ ਕਰਨੀ ਹੈ ਤਾਂ ਫਿਰ ਲੱਖ ਕਰੋੜੀ ਮਿਲੇ ਨਾ ਕੇਹ, ਲੱਖਾਂ ਕਰੋੜਾਂ ਖਰਚ ਕਰਕੇ ਤੇ ਤੈਨੂੰ ਮਿਲਣਾ ਨਹੀਂ ਹੈ। ਇੱਕ ਪੰਕਤੀ ਹੋਰ ਆਉਂਦੀ ਹੈ, ਕੰਚਨ ਸਿਉ ਪਾਈਏ ਨਹੀਂ ਤੋਲ। ਤੇ ਅਗਲੀ ਪੰਕਤੀ, ਮਨ ਦੇ ਰਾਮ ਲਿਆ ਹੈ ਮੋਲ। ਸੋਨੇ ਨਾਲ ਤੋਲ ਕੇ ਵੀ ਰੱਬ ਦੀ ਪ੍ਰਾਪਤੀ ਨਹੀਂ ਕੀਤੀ ਜਾ ਸਕਦੀ। ਮਹਾਰਾਜ ਕਹਿੰਦੇ ਨੇ, ਮਨ ਦੇ ਰਾਮ ਲਿਆ ਹੈ ਮੋਲ, ਆਪਣਾ ਮਨ ਉਹਦੇ ਚਰਨਾਂ ਵਿੱਚ ਭੇਟ ਕਰ ਦਿਓ ਤੇ ਰੱਬ ਦੀ ਪ੍ਰਾਪਤੀ ਕਰ ਲਓ। ਹੁਣ ਭੇਟ ਕਿੱਥੇ ਕਰੋਗੇ ਤੁਸੀਂ ਜਾ ਕੇ? ਤਾਂ ਮਹਾਰਾਜ ਕਹਿੰਦੇ ਨੇ, ਲੱਖ ਕਰੋੜੀ ਮਿਲੇ ਨਾ ਕੇਹ, ਜਿਸੇ ਪ੍ਰਾਪਤ ਤਿਸ ਹੀ ਦੇਹ। ਬੜੇ ਵਿਦਵਾਨ ਬੈਠੇ ਨੇ ਸੰਗਤ ਦੇ ਵਿੱਚ। ਕੁਝ ਗੁਰਬਾਣੀ ਦੇ ਵਿੱਚ ਨਾ ਕੁੰਡੀਆਂ ਹੁੰਦੀਆਂ ਨੇ, ਲੁਕਤੀਆਂ ਜੋ ਛੁਪੀਆਂ ਹੋਈਆਂ ਹੁੰਦੀਆਂ। ਜਿਵੇਂ ਬਹੁਤ ਸਾਰੇ ਫਲ ਨੇ ਨਾ, ਕੁਦਰਤ ਨੇ ਸਾਨੂੰ ਛਿਲਕੇ ਵਿੱਚ ਲਪੇਟ ਕੇ ਦਿੱਤੇ ਨੇ। ਜੇ ਛਿਲਕਾ ਨਾ ਉਤਾਰੋ ਤੇ ਫਲ ਦਾ ਸਵਾਦ ਹੀ ਵਿਗੜ ਜਾਂਦਾ ਸਾਰਾ। ਤੇ ਜੇ ਲੁਕਤੀਆਂ ਸਿੱਖੀਆਂ ਨਾ ਹੋਣ ਵਿਦਵਾਨਾਂ ਪਾਸੋਂ, ਉਸਤਾਦਾਂ ਕੋਲੋਂ, ਅਰਥਾਂ ਦਾ ਅਨਰਥ ਹੋ ਜਾਂਦਾ ਫਿਰ। ਮਹਾਰਾਜ ਕਹਿੰਦੇ ਨੇ, ਤਿਸੈ ਪ੍ਰਾਪਤ ਜਿਸ ਤੂੰ ਦੇ, ਉਸ ਨੂੰ ਪ੍ਰਾਪਤੀ ਹੁੰਦੀ ਹੈ ਜਿਹਨੂੰ ਮਿਲ ਜਾਂਦਾ ਹੈ। ਹੁਣ ਇਹ ਪਹੇਲੀ ਬਣ ਗਈ ਨਾ, ਜਿਸੇ ਪ੍ਰਾਪਤ ਜਿਸ ਤੂੰ ਦੇ, ਉਹਨੂੰ ਮਿਲਦਾ ਹੈ ਜਿਹਨੂੰ ਤੂੰ ਦੇਣਾ ਵੇ, ਜਿਹਨੂੰ ਪ੍ਰਾਪਤੀ ਹੁੰਦੀ ਹੈ। ਕੀ ਪ੍ਰਾਪਤੀ ਹੁੰਦੀ ਹੈ? ਮਹਾਰਾਜ ਕਹਿੰਦੇ ਨੇ, ਜਿਸ ਨੂੰ ਸਤ ਸੰਗਤ ਦੀ ਪ੍ਰਾਪਤੀ ਹੁੰਦੀ ਹੈ, ਜਿਹੜਾ ਬੰਦਾ ਸਤਸੰਗੀ ਬਣ ਜਾਂਦਾ, ਤਿਸ ਹੀ ਦੇਹ, ਉਹਨੂੰ ਪ੍ਰਮਾਤਮਾ ਆਪਣੇ ਨਾਮ ਦੀ ਬਖਸ਼ਿਸ਼ ਕਰ ਦਿੰਦਾ ਹੈ। ਉਹ ਨਾਮ ਜਿਹਦੀ ਕੀਮਤ ਜ਼ੁਬਾਨ ਨਾਲ ਕਹਿ ਨਹੀਂ ਸਕਦੇ, ਲੱਖਾਂ ਕਰੋੜਾਂ ਖਰਚ ਕਰਕੇ ਜਿਹਨੂੰ ਪ੍ਰਾਪਤ ਨਹੀਂ ਕਰ ਸਕਦੇ, ਕੇਵਲ ਸਤ ਸੰਗਤ ਦੇ ਵਿੱਚ ਆਉਣ ਦੇ ਨਾਲ, ਆਪਣਾ ਮਨ ਗੁਰੂ ਦੇ ਚਰਨਾਂ ਵਿੱਚ ਭੇਟ ਕਰਨ ਦੇ ਨਾਲ ਉਹਦੇ ਨਾਮ ਦੀ ਪ੍ਰਾਪਤੀ ਹੋ ਜਾਂਦੀ ਹੈ, ਰੱਬ ਦੀ ਪ੍ਰਾਪਤੀ ਹੋ ਜਾਂਦੀ ਹੈ। ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਇਤਨੀਆਂ ਬਖਸ਼ਿਸ਼ਾਂ ਦੀ ਸਾਨੂੰ ਪ੍ਰਾਪਤੀ ਹੋ ਜਾਂਦੀ ਹੈ। ਭੁੱਲਾਂ ਚੁੱਕਾਂ ਦੀ ਖਿਮਾ, ਬਾਰੰਬਾਰ ਸਾਰਿਆਂ ਦਾ ਧੰਨਵਾਦ। 2 ਕੁ ਮਿੰਟ ਮੈਂ ਉੱਪਰ ਹੀ ਲਾ ਦਿੱਤੇ ਨੇ, ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।